ਨਿਊਜ਼ 92 ਤੇ ਤੁਹਾਡਾ ਸਵਾਗਤ ਤੇ ਮੈਂ ਹਾਂ ਰਜਿੰਦਰ ਅਬਲੂ। ਰੋਜ਼ਾਨਾ ਦੀ ਤਰ੍ਹਾਂ ਲੈ ਕੇ ਹਾਜ਼ਰ ਹਾਂ ਖਬਰਾਂ ਤੇ ਖਬਰਾਂ ਦੀ ਚਰਚਾ। ਬਠਿੰਡਾ ਜ਼ਿਲ੍ਹੇ ਦੇ ਕੁੱਲ 15 ਥਾਣਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਕੀਤੇ ਗਏ, ਜਿਨ੍ਹਾਂ ਵਿੱਚ 6 ਨਸ਼ੇ ਦੇ, 3 ਦੇਹ ਵਪਾਰ ਦੇ, ਇੱਕ ਐਕਸੀਡੈਂਟ ਦਾ, ਇੱਕ ਆਤਮ ਹੱਤਿਆ, ਇੱਕ ਚੋਰੀ ਤੇ ਇੱਕ ਕੁੱਟਮਾਰ ਦਾ ਮਾਮਲਾ ਦਰਜ ਹੋਇਆ ਹੈ। ਹੁਣ ਜੋ ਆਪਾਂ ਖਬਰ ਦੀ ਚਰਚਾ ਕਰਨੀ ਹੈ, ਉਹ ਹੈ ਦੇਹ ਵਪਾਰ ਨਾਲ, ਜੋ ਕਿ ਸਮਾਜ ਦੇ ਉੱਤੇ ਬਹੁਤ ਵੱਡਾ ਕਲੰਕ ਹੈ, ਜਿਸ ਨੂੰ ਮਾੜੇ ਅਨਸਰ ਹੋਟਲ ਬਣਾ ਕੇ ਜਾਂ ਹੋਟਲਾਂ ਨੂੰ ਠੇਕੇ ਤੇ ਲੈ ਕੇ ਜਾਂ ਕਿਰਾਏ ਤੇ ਲੈ ਕੇ ਇਹ ਧੰਦਾ ਚਲਾਉਂਦੇ ਹਨ, ਜੋ ਬਹੁਤ ਹੀ ਨਿੰਦਣਯੋਗ ਤੇ ਘਟੀਆ ਕੰਮ ਹੈ। ਮੁੰਡੇ, ਕੁੜੀਆਂ, ਨੌਜਵਾਨ ਜੋ ਕਿ ਗੁੰਮਰਾਹ ਹੋਏ ਹਨ, ਇਸ ਧੰਦੇ ਵਿੱਚ ਪੈ ਕੇ ਆਪ ਦਾ ਜੀਵਨ ਬਰਬਾਦ ਕਰ ਰਹੇ ਹਨ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਇਹ ਧੰਦਾ ਹੋਟਲਾਂ ਵਾਲਿਆਂ ਨੂੰ ਅਪਣਾਉਣਾ ਨਹੀਂ ਚਾਹੀਦਾ, ਕਿਉਂਕਿ ਸਾਰੇ ਹੋਟਲ ਮਾੜੇ ਨਹੀਂ ਹਨ। ਜਿਹੜੇ ਮਾੜੇ ਅਨਸਰ ਹਨ, ਉਹੀ ਹੋਟਲ ਚਲਾ ਕੇ ਇਹ ਧੰਦੇ ਨੂੰ ਇੱਕ ਵਪਾਰਕ ਧੰਦਾ ਬਣਾ ਲੈਂਦੇ ਹਨ, ਜਿਸ ਦੇ ਵਿੱਚ ਬਹੁਤ ਹੀ ਨੁਕਸਾਨ ਹੁੰਦਾ ਹੈ, ਮੁੰਡੇ ਕੁੜੀਆਂ ਦੀ ਜ਼ਿੰਦਗੀ ਬਰਬਾਦ ਹੁੰਦੀ ਹੈ। ਪੁਲਿਸ ਭਾਵੇਂ ਰੋਜ਼ਾਨਾ ਹੀ ਕੋਈ ਨਾ ਕੋਈ ਇਸ ਤਰ੍ਹਾਂ ਦਾ ਦੇਹ ਵਪਾਰ ਦਾ ਧੰਦਾ ਫੜਦੀ ਹੈ, ਪਰ ਲੋਕ ਫਿਰ ਵੀ ਇਸ ਗੱਲ ਤੋਂ ਬਾਜ਼ ਨਹੀਂ ਆਉਂਦੇ। ਇਸ ਨੂੰ ਜਿੰਨਾ ਹੀ ਨਿੰਦਿਆ ਜਾਵੇ, ਓਨਾ ਹੀ ਚੰਗਾ ਹੈ। ਤੇ ਮੁੰਡੇ ਕੁੜੀਆਂ ਨੂੰ ਮੈਂ ਜ਼ਰੂਰ ਬੇਨਤੀ ਕਰੂੰਗਾ ਕਿ ਆਪ ਦਾ ਕੋਈ ਛੋਟਾ ਮੋਟਾ ਕਾਰੋਬਾਰ ਜਾਂ ਛੋਟੀ ਮੋਟੀ ਨੌਕਰੀ ਕਰਕੇ ਆਪ ਦਾ ਕੰਮ ਚਲਾਇਆ ਜਾ ਸਕਦਾ ਹੈ। ਸੋ ਇਹ ਸੀ ਅੱਜ ਦੀ ਖਬਰ ਦੀ ਚਰਚਾ ਤੇ ਅਗਲਾ ਬੁਲੇਟਿਨ ਲੈ ਕੇ ਫਿਰ ਹਾਜ਼ਰ ਹੋਵਾਂਗਾ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।